ਜੇ ਤੁਹਾਨੂੰ ਵੋਟ ਦਾ ਹੱਕ ਨਾ ਦਿੱਤਾ ਹੁੰਦਾ ਤਾਂ ਤੁਸੀਂ ਸਮਝਦੇ ਹੋ ਪ੍ਰਧਾਨ ਮੰਤਰੀ ਵੀ ਝੋਲੀ ਅੱਡ ਕੇ ਹੁਣ ਵੋਟਾਂ ਮੰਗਦਾ ਤੁਹਾਡੇ ਕੋਲ। ਜਿਹੜੀ ਇੰਪੋਰਟੈਂਟ ਤੇ ਜ਼ਰੂਰੀ ਚੀਜ਼ ਹੈ ਉਹ ਹੈ ਜੇ ਤੁਹਾਨੂੰ ਜਿਹੜਾ ਵੋਟ ਦਾ ਹੱਕ ਦਿੱਤਾ। ਮੇਰੀ ਚੰਗੀ ਤਰ੍ਹਾਂ ਇੱਕ ਵਾਰ ਗੱਲ ਸਮਝ ਲਿਓ। ਆ ਜਿਹੜੇ ਪੁੱਛਦੇ ਨਾ ਕਾਂਗਰਸ ਨੇ ਤੁਹਾਨੂੰ ਦਿੱਤਾ ਕੀ, ਇੱਕ ਵਾਰ ਆਪ ਮੇਰੀ ਗੱਲ ਸੁਣਿਓ। ਜੇ ਤੁਹਾਨੂੰ ਵੋਟ ਦਾ ਹੱਕ ਨਾ ਦਿੱਤਾ ਹੁੰਦਾ ਤਾਂ ਤੁਸੀਂ ਸਮਝਦੇ ਹੋ ਪ੍ਰਧਾਨ ਮੰਤਰੀ ਵੀ ਝੋਲੀ ਅੱਡ ਕੇ ਹੁਣ ਵੋਟਾਂ ਮੰਗਦਾ ਤੁਹਾਡੇ ਕੋਲ। ਨਹੀਂ ਤੇ ਪੁਰਾਣੇ ਟਾਈਮ 'ਚ ਜਦੋਂ ਮਹਾਰਾਜਿਆਂ ਦਾ ਵਕਤ ਸੀ, ਅੰਗਰੇਜ਼ਾਂ ਦਾ ਹਕੂਮਤ ਸੀ ਜਾਂ ਮੁਗਲਾਂ ਦੀ ਹਕੂਮਤ ਸੀ, ਤੇ ਉਦੋਂ ਇਹਨਾਂ ਦੇ ਦਰਬਾਰ ਦੇ ਵਿੱਚ ਸਾਨੂੰ ਪੂਰਾ ਪੂਰਾ ਦਿਨ ਝੋਲੀ ਅੱਡ ਕੇ ਖਲੋਣਾ ਪੈਂਦਾ ਸੀ। ਕਿਉਂ ਬੂਟਾ ਸਿੰਘ ਜੀ, ਲੱਖਾ ਸਿੰਘ ਜੀ, ਸਹੀ ਹੈ ਕਿ ਨਹੀਂ? ਇਹ ਕਾਂਗਰਸ ਦੀ ਸਾਰਿਆਂ ਨਾਲੋਂ ਵੱਡੀ ਦੇਣ ਹੈ, ਆਪਾਂ ਨੂੰ ਵੋਟਾਂ ਦਾ ਹੱਕ ਦਿੱਤਾ। ਹੁਣ ਹਰ ਪਾਰਟੀ ਤੁਹਾਡਾ ਤਰਲਾ ਮਾਰਨ ਆਉਂਦੀ, ਹਰ ਪਾਰਟੀ ਹੱਥ ਜੋੜਦੀ ਹੈ, ਹਰ ਪਾਰਟੀ ਝੋਲੀ ਅੱਡਦੀ, ਵੱਡੇ ਤੋਂ ਵੱਡਾ ਬੰਦਾ ਵੀ, ਮੁੱਖ ਮੰਤਰੀ ਵੀ ਆਏਗਾ ਝੋਲੀ ਅੱਡਣੀ ਪਏਗੀ। ਇਹ ਸਾਰਿਆਂ ਨਾਲੋਂ ਵੱਡੀ ਕਾਂਗਰਸ ਦੀ ਦੇਣ ਪਹਿਲੀ ਇਹ। ਫੇਰ ਆਪਣੇ ਦਲਿਤ ਵੀਰਾਂ ਨੂੰ ਰਿਜ਼ਰਵੇਸ਼ਨ ਦਿੱਤੀ, ਰਿਜ਼ਰਵੇਸ਼ਨ ਜਿਹਦੇ ਨਾਲ ਹੁਣ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਚੋਂ ਚੌਂਤੀ ਹਲਕੇ ਰਿਜ਼ਰਵ ਨੇ ਐਮਐਲਏ। ਇਹ ਸਾਡੀ ਜਮਾਤ ਹੈ ਇੰਡੀਅਨ ਨੈਸ਼ਨਲ ਕਾਂਗਰਸ, ਜਿਹਨੇ ਪੰਜਾਬ ਦੇ ਵਿੱਚ ਵੀ ਪਹਿਲੀ ਦਫਾ ਇੱਕ ਦਲਿਤ ਨੂੰ ਮੌਕਾ ਦਿੱਤਾ ਮੁੱਖ ਮੰਤਰੀ ਬਣਨ ਦਾ। ਇਹ ਸਾਡੀ ਪਾਰਟੀ ਹੈ ਜਿਸ ਨੇ ਇੱਕ ਸਾਡੇ ਹੀ ਸਾਥੀ ਨੂੰ, ਪੜ੍ਹੇ ਲਿਖੇ ਨੂੰ, ਮਿਹਨਤੀ ਨੂੰ, ਦੂਰ ਅੰਦੇਸ਼ ਸਾਥੀ ਨੂੰ ਹਿੰਦੁਸਤਾਨ ਦਾ ਹੋਮ ਮਿਨਿਸਟਰ ਬਣਾਇਆ। ਪਛੜੀਆਂ ਸ਼੍ਰੇਣੀਆਂ ਦੇ ਵਿੱਚੋਂ ਸਾਡੀ ਕਾਂਗਰਸ ਦੇ ਲੀਡਰ ਨੂੰ ਹਿੰਦੁਸਤਾਨ ਦਾ ਰਾਸ਼ਟਰਪਤੀ ਬਣਾਇਆ, ਹਿੰਦੁਸਤਾਨ ਦਾ ਰਾਸ਼ਟਰਪਤੀ। ਇਹੀ ਸਾਡੀ ਪਾਰਟੀ ਹੈ ਜਿਹਨੇ ਇਸ ਏਰੀਏ 'ਚ ਉੱਨੀ ਸੌ ਛਪੰਜਾ ਤੋਂ ਲੈ ਕੇ ਉੱਨੀ ਸੌ ਚੌਂਹਠ ਤੱਕ ਇੱਕ ਮੁੱਖ ਮੰਤਰੀ ਬਣਾਇਆ, ਇਸ ਏਰੀਏ ਤੋਂ, ਮਾਝੇ ਤੋਂ ਘੱਲਿਆ, ਤੇ ਅੱਜ ਦੇ ਦਿਨ ਤੱਕ ਉਹਦੇ ਕੰਮਾਂ ਦੇ ਕਾਰਨ ਉਹ ਹਿੰਦੁਸਤਾਨ 'ਚ ਜਾਣਿਆ ਜਾਂਦਾ, ਸਾਰਿਆਂ ਨਾਲੋਂ ਕਾਮਯਾਬ ਮੁੱਖ ਮੰਤਰੀ ਹੈ। ਉਸ ਸਾਡੇ ਮਝੈਲ ਦਾ ਸਾਰੇ ਹਿੰਦੁਸਤਾਨ 'ਚ ਨਾਂ ਹੈ, ਬਿਲਡਰ ਆਫ ਪੰਜਾਬ ਉਹਨੂੰ ਕਿਹਾ ਜਾਂਦਾ ਹੈ, ਮਰਦੇ ਮੁਜਾਹਿਦ ਕਿਹਾ ਜਾਂਦਾ ਹੈ। ਇਹੀ ਕਾਂਗਰਸ ਜਮਾਤ ਹੈ ਜਿਹਨੇ ਐਗਰੀਕਲਚਰ ਦਾ ਮੰਤਰੀ ਤੇ ਸਪੀਕਰ ਇਸ ਏਰੀਏ ਤੋਂ ਦਿੱਤਾ, ਪੰਜਵੜ ਪਿੰਡ ਤੋਂ। ਕੀ ਨਾਂ ਸੀ ਉਹਨਾਂ ਦਾ ਪਤਾ ਜੇ ਪੰਜਵੜ ਵਾਲਿਆਂ ਦਾ?
ਲੱਖਾ ਸਿੰਘ ਜੀ,
ਗੁਰਦਿਆਲ ਸਿੰਘ ਢਿੱਲੋਂ ਜੀ, ਗੁਰਦਿਆਲ
ਢਿੱਲੋਂ ਸਾਹਿਬ, ਗੁਰਦਿਆਲ ਸਾਡੇ ਆਪਣੇ ਹੀ ਨਾ ਪਿੰਡਾਂ ਚੋਂ ਹੀ ਇੱਕ ਹੋਰ ਆਏ ਜਿਹੜੇ ਇਲੈਕਸ਼ਨ ਕਮਿਸ਼ਨਰ ਵੀ ਸਨ, ਉਹਨਾਂ ਨੂੰ ਫਿਰ ਮੰਤਰੀ ਬਣਾਇਆ। ਉਹਨਾਂ ਨੇ ਫਿਰ ਯੋਗਦਾਨ ਪਾਇਆ ਜ਼ਿਲ੍ਹਾ ਵੀ ਕਾਂਗਰਸ ਦੀ ਸਰਕਾਰ ਦੇ ਵਿੱਚ, ਤਰਨਤਾਰਨ ਸਾਹਿਬ ਨੂੰ ਅਸੀਂ ਬਣਾਇਆ। ਸਪੋਰਟਸ ਦੇ ਮਿਨਿਸਟਰ ਰਹੇ। ਤੁਹਾਡੇ ਬਹੁਤ ਸਾਰੇ ਨੌਜਵਾਨ ਬੱਚੀਆਂ ਦੇ ਕਾਲਜ, ਮੁੰਡਿਆਂ ਦੇ ਕਾਲਜ, ਸਕੂਲਾਂ 'ਚ ਪਲੇਗਰਾਉਂਡ, ਸਟੇਡੀਅਮ ਉਹ ਬਣਾਏ। ਕੋਈ ਨਾਮ ਪੁੱਛ ਸਕਦਾ ਉਹਨਾਂ ਦੇ ਕੀ ਹੈ? ਤਰਨਤਾਰਨ ਤੋਂ ਚਾਰ ਪੰਜ ਕਿਲੋਮੀਟਰ ਤੇ ਪਿੰਡ ਹੈ ਅਲਾਦੀਨਪੁਰ, ਕੋਈ ਨਾਂ ਜੇ ਪਤਾ? ਸਾ ਮਨੋਹਰ ਸਿੰਘ ਗਿੱਲ ਦਾ ਨਾਮ ਸੁਣਿਆ? ਸੁਣਿਆ ਕਿ ਮਨੋਹਰ ਸਿੰਘ ਗਿੱਲ ਸਾਡੇ ਮੰਤਰੀ ਦੇ ਕਾਂਗਰਸ ਨੇ ਬਣਾਇਆ, ਉਹ ਵੀ ਇਸੇ ਏਰੀਏ ਤੋਂ। ਹੁਣ ਮੇਰੀ ਗੱਲ ਸੁਣ ਲਓ ਇੱਕ ਸਾਰਿਆਂ ਨਾਲੋਂ ਵੱਡੀ ਪਤੇ ਦੀ। ਸਾਡਾ ਹੁਣ ਅਗਲਾ ਜਿਹੜਾ ਸਾ ਲੱਖਾ ਸਿੰਘ ਨੇ ਗੱਲ ਕੀਤੀ ਹੈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ।